ਧੰਨ ਧੰਨ ਬਾਬਾ ਗਮਚੁੱਕ ਜੀ ਬੱਲੜਵਾਲ, ਜਿੱਥੇ ਕਿ ਸਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਉੱਥੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪਹੁੰਚ ਕੇ ਉੱਥੇ ਹਾਜ਼ਰੀ ਭਰੀ ਗਈ। ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਬਾਬਾ ਗਮਚੁੱਕ ਜੀ ਜਿਹੜੇ ਬੱਲੜਵਾਲ ਗੁਰਦੁਆਰਾ ਬਹੁਤ ਹੀ ਪ੍ਰਸਿੱਧ ਗੁਰੂ ਘਰ ਹੈ। ਇਸ ਗੁਰੂ ਘਰ ਦੇ ਵਿੱਚ ਹਜ਼ਾਰਾਂ ਸੰਗਤਾਂ 2 ਦਿਨ ਜਿਹੜਾ ਆਉਂਦੀਆਂ, ਅਰਦਾਸ ਕਰਦੀਆਂ, ਆਪਣੇ ਪਰਿਵਾਰਾਂ ਦੀ ਸੁੱਖ ਮੰਗਦੀਆਂ। ਸੋ ਜਿਹੜਾ ਵੀ ਬੰਦਾ ਇੱਥੇ ਨੀਅਤ ਸਾਫ਼ ਦੇ ਨਾਲ ਆਉਂਦਾ ਹੈ, ਜੋ ਵੀ ਮੰਗਦਾ ਹੈ, ਬਾਬਾ ਜੀ ਹਮੇਸ਼ਾ ਹੀ ਉਹਦਾ ਜਿਹੜਾ ਪੂਰਾ ਕਰਦੇ ਆ। ਸੋ ਮੈਂ ਵੀ ਆਸ਼ੀਰਵਾਦ ਲਿਆ ਬਾਬਾ ਜੀ ਕੋਲੋਂ, ਅਰਦਾਸ ਕੀਤੀ ਹੈ ਕਿ ਸਾਡਾ ਹਲਕਾ ਜਿਹੜਾ ਅਜਨਾਲਾ, ਇਸ ਹਲਕੇ ਦਾ ਅਸੀਂ ਹੋਰ ਵਿਕਾਸ ਕਰ ਸਕੀਏ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਸਕੀਏ, ਸਿਹਤ ਸਹੂਲਤਾਂ ਦੇ ਸਕੀਏ, ਚੰਗੀਆਂ ਸੜਕਾਂ ਦੇ ਸਕੀਏ, ਬੱਚਿਆਂ ਨੂੰ ਨੌਕਰੀਆਂ ਦੇ ਸਕੀਏ, ਇਹ ਬਲ ਜਿਹੜਾ ਬਾਬਾ ਜੀ ਬਖਸ਼ਣ। ਸੋ ਮੈਨੂੰ ਪੂਰਨ ਆਸ ਹੈ ਕਿ ਬਾਬਾ ਜੀ ਸਾਡੇ ਤੇ ਕਿਰਪਾ ਕਰਨਗੇ ਤੇ ਅਸੀਂ ਆਪਣਾ ਜਿਹੜਾ ਕਾਰਜ ਹੈ ਇਹਨੂੰ ਨਿਪਟਾਵਾਂਗੇ।
ਬਾਬਾ ਜੀ, ਹੁਣ ਆਸਾਂ ਲੈ ਕੇ ਤੁਸੀਂ ਚੱਲੇ ਸੀ ਤੇ ਹੁਣ ਤੱਕ ਕਾਫੀ ਵਿਕਾਸ ਕਾਰਜ ਕੀਤੇ ਇਸ ਏਰੀਏ?
ਨਹੀਂ, ਬਹੁਤ ਵਧੀਆ। ਬਾਬਾ ਜੀ ਦੀ ਅਰਦਾਸ ਦੇ ਨਾਲ ਹੀ, ਬਾਬਾ ਜੀ ਨੇ ਆਪਾਂ ਨੂੰ ਐਮਐਲਏ ਬਣਾਇਆ ਸੀਗਾ। ਆਪਾਂ 3.5 ਸਾਲ ਲੱਗ ਗਏ, ਬਾਕੀ ਵੀ 1.5 ਸਾਲ ਬਾਬਾ ਜੀ ਦੀ ਆਸ਼ੀਰਵਾਦ ਨਾਲ ਇਸ ਹਲਕੇ ਦਾ ਜਿਹੜਾ ਵਿਕਾਸ ਆ, ਉਹ ਕਰਨਾ ਸਭ ਤੋਂ ਪਹਿਲਾਂ।